ਲਓ ਜੀ, ਸਾਗ ਆਪਣਾ ਰੈਡੀ ਆ ਜੀ, ਤੇ ਅੱਜ ਆਪਾਂ ਕਰਨਾ ਡਿਲੀਵਰ। ਸਵੇਰੇ ਸਵੇਰੇ ਤੋੜ ਕੇ ਗੱਡੀ ਆਪਣੀ ਲੋਡ ਕਰ ਰਹੇ ਆ ਸਾਗ ਨਾਲ, ਤੇ ਨਾਲ ਹੀ ਪਾਲਕ ਆ। ਪਾਲਕ ਚੰਦਨ ਦਿਖਾਈ ਇੱਕ ਗੁੱਟੀ ਖੋਲ ਕੇ। ਪਾਲਕ ਇਹਨੂੰ ਦੋਸਤੋ ਬੇਬੀ ਪਾਲਕ ਕਹਿੰਦੇ ਆ। ਬੇਬੀ ਪਾਲਕ ਜਮਾ ਛੋਟੇ ਛੋਟੇ ਪੱਤੇ ਵਾਲੀ ਆ। ਤੁਸੀਂ ਪਾਲਕ ਦੇਖ ਸਕਦੇ ਹੋ, ਇਹ ਆ ਬੇਬੀ ਪਾਲਕ। ਤੇ ਜਿਹੜਾ ਕੋਈ ਆਪਣੀ ਵੀਡੀਓ ਦੇਖਦਾ ਨਾ ਆਪਣੇ ਆਲੇ ਦਾਲੇ ਦੇ ਪਿੰਡਾਂ ਦਾ, ਉਹ ਵੀ ਦੋਸਤੋ ਸਾਗ ਲਿਜਾ ਸਕਦਾ। ਕਈ ਭਰਾ ਸੋਚਦੇ ਆ ਵੀ ਪਤਾ ਨਹੀਂ ਇਹਨਾਂ ਦੇ ਰੇਟ ਜ਼ਿਆਦੇ ਆ, ਵੀ ਰੇਟ ਮਾਰਕੀਟ ਨਾਲੋਂ ਵੱਧ ਲਾਉਂਦੇ ਹੋਣਗੇ। ਕਈ ਇਦਾਂ ਹਨਾ ਸੰਗਦੇ ਸੰਗਦੇ ਹੀ ਨਹੀਂ ਆਉਂਦੇ ਹੈਗੇ। ਤੇ ਦੋਸਤੋ ਰੇਟ ਸਾਡਾ ਉਹੀ ਆ ਮਾਰਕੀਟ ਵਾਲਾ, ਕੋਈ ਇਦਾਂ ਨਹੀਂ ਹੈਗਾ ਵੀ ਜੇ ਮਾਰਕੀਟ ਵਿੱਚ ਚੀਜ਼ ਪੰਜਾਹ ਰੁਪਏ ਦੀ ਵਿਕਦੀ ਆ ਵੀ ਅਸੀਂ ਸੌ ਦੀ ਵੇਚਦੇ ਆ। ਸੋ ਇਦਾਂ ਨਹੀਂ ਅਸੀਂ ਹਨਾ ਲੁੱਟ ਨਹੀਂ ਕੋਈ ਮਚਾਈ ਹੋਈ, ਤੇ ਸਾਨੂੰ ਇਦਾਂ ਵੀ ਚਲੋ ਕਿਸੇ ਦੀ ਸਿਹਤ ਨਾਲ ਖਿਲਵਾੜ ਨਾ ਕਰੀਏ, ਅਗਲੇ ਨੂੰ ਸਾਫ਼ ਸੁਥਰੀ ਚੰਗੀ ਚੀਜ਼ ਦਈਏ, ਤੇ ਪੰਜ ਦਸ ਰੁਪਏ ਦਾ ਹਰੇਕ ਨੂੰ ਹੁੰਦਾ ਹਨਾ ਆਪਣੇ ਕੰਮ ਚੋਂ ਵੀ ਮਾਰਜਨ ਮਿਲ ਜਾਵੇ। ਸੋ ਤੁਸੀਂ ਆ ਕੇ ਸਾਡੀ ਮਿਹਨਤ ਦੇਖ ਸਕਦੇ ਹੋ ਹਨਾ, ਸਾਡਾ ਕੰਮ ਦੇਖ ਸਕਦੇ ਹੋ। ਇਹਦੇ ਇੱਕ ਵਾਰੀ ਵੀ ਯੂਰੀਆ ਨਹੀਂ ਪਾਇਆ ਹੋਇਆ ਆਪਾਂ। ਲੇਟ ਬੇਸ਼ੱਕ ਹੋ ਗਿਆ ਇਹ, ਇਹਨੂੰ ਹੋ ਗਏ ਚਾਲੀ ਪੰਤਾਲੀ ਦਿਨ ਲੱਗੇ ਨੂੰ। ਨਹੀਂ ਜਿਹੜਾ ਸਾਗ ਹੁੰਦਾ ਤੀਹ ਪੈਂਤੀ ਦਿਨਾਂ 'ਚ ਸਟਾਰਟ ਹੋ ਜਾਂਦਾ ਹੁੰਦਾ, ਤੇ ਇੱਕ ਵੀ ਯੂਰੀਆ ਨਹੀਂ ਪਾਇਆ। ਸਪਰੇਅ ਵੀ ਇਹ ਤੇ ਗ੍ਰੀਨ ਲੈਵਲ ਵਾਲੀਆਂ ਹੋਈਆਂ ਨੇ, ਫੰਗੀ ਸਾਈਡ ਵੀ ਗ੍ਰੀਨ ਵਾਲੀ ਤੇ ਹੋਈ ਆ ਤੇ ਇਨਸੈਕਟੀਸਾਈਡ ਵੀ, ਉਹ ਵੀ ਸਟਾਰਟਿੰਗ ਵਾਲੀਆਂ। ਉਸ ਤੋਂ ਬਾਅਦ ਕੋਈ ਸਪਰੇਅ ਨਹੀਂ ਹੋਈ ਹੋਈ, ਕਿਉਂਕਿ ਜਿਵੇਂ ਹੁਣ ਆਪਾਂ ਯੂਰੀਆ ਪਾਉਣੇ ਆ ਨਾ, ਨਾਲ ਦੀ ਨਾਲ ਹੀ ਪੱਤੇ ਖਰਾਬ ਹੋ ਜਾਂਦੇ ਆ, ਕੀੜਾ ਲੱਗ ਜਾਂਦਾ, ਸੁੰਡੀ ਲੱਗ ਜਾਂਦੀ ਆ। ਸੋ ਯੂਰੀਆ ਨਾ ਪਾਉਣ ਕਰਕੇ ਪੱਤੇ ਇਹਦੇ ਸਾਫ਼ ਸੁਥਰੇ ਆ ਗਏ, ਤੇ ਤੁਸੀਂ ਲਿਜਾ ਸਕਦੇ ਹੋ ਹਨਾ। ਤੇ ਇਸ ਗੱਲ ਦੀ ਮੈਂ ਗਰੰਟੀ ਲੈਣਾ ਵੀ ਸਾਗ ਤੁਹਾਡਾ ਜੇ ਤੁਸੀਂ ਲਿਜਾਓਗੇ ਪੂਰਾ ਵਧੀਆ ਹਨਾ ਸਵਾਦ ਬਣੂਗਾ। ਅਸੀਂ ਕੱਲ ਬਣਾ ਕੇ ਵੀ ਦੇਖਿਆ। ਤੇ ਜੇ ਤੁਹਾਡਾ ਸਾਗ ਸਵਾਦ ਨਾ ਬਣਿਆ ਤੇ ਤੁਸੀਂ ਮੇਰੇ ਕੋਲੋਂ ਹਨਾ ਡਬਲ ਪੈਸੇ ਵੀ ਲਿਜਾ ਸਕਦੇ ਹੋ। ਜਿੰਨੇ ਦਾ ਤੁਸੀਂ ਸਾਗ ਲਿਜਾਓਗੇ ਮੈਂ ਡਬਲ ਪੈਸੇ ਦਊਂਗਾ, ਤੇ ਤੁਹਾਡੀ ਮਿਹਨਤ ਦਾ ਮੁੱਲ ਵੀ ਆਪਾਂ ਦੇਵਾਂਗੇ। ਕਿਉਂਕਿ ਦੋਸਤੋ ਸਾਨੂੰ ਆਪਣੇ ਕੰਮ ਤੇ ਯਕੀਨ ਆ, ਆਪਣੀ ਫਸਲ ਜਿਹੜੀ ਬੀਜੀ ਹੋਈ ਆ ਉਹਤੇ ਯਕੀਨ ਆ, ਕਿਉਂਕਿ ਅਸੀਂ ਆਪ ਵੀ ਉਹੀ ਖਾਂਦੇ ਆ ਤੇ ਕਸਟਮਰ ਨੂੰ ਵੀ ਉਹੀ ਲੈ ਕੇ ਜਾਂਦੇ ਆ। ਸੋ ਤੁਸੀਂ ਦੋਸਤੋ ਲਿਜਾ ਸਕਦੇ ਹੋ, ਸਾਗ ਵੀ ਲਿਜਾ ਸਕਦੇ ਹੋ, ਪਾਲਕ ਵੀ ਲਿਜਾ ਸਕਦੇ ਹੋ। ਤੇ ਹੁਣ ਆਪਾਂ ਲੋਡ ਕਰ ਰਹੇ ਸੀ ਹਨਾ, ਤੇ ਸੋਚਿਆ ਤੁਹਾਡੇ ਨਾਲ ਗੱਲ ਆਪਾਂ ਸਾਂਝੀ ਕਰੀਏ ਵੀ ਕਸਟਮਰ ਬਹੁਤ ਵੇਟ ਕਰਦੇ ਸੀ ਸਾਗ ਦੀ, ਆਪਣੇ ਪਿੰਡਾਂ ਦੇ ਵੀ ਬਹੁਤ ਵੇਟ ਕਰਦੇ ਹੈਗੇ। ਦੋਸਤੋ ਜੇ ਰੇਟ ਦੀ ਗੱਲ ਕਰੀਏ ਇਹਦੀ ਹਨਾ, ਰੇਟ ਅਸੀਂ ਰੱਖਿਆ ਪੱਚੀ ਰੁਪਏ ਦੀ ਗੁੱਟੀ, ਤੇ ਪਾਲਕ ਦੀ ਵੀ ਪੱਚੀ ਰੁਪਏ ਦੀ ਗੁੱਟੀ, ਸਾਗ ਦੀ ਪੱਚੀ ਦੀ, ਪਾਲਕ ਦੀ ਪੱਚੀ ਦੀ। ਆਪਣੇ ਆਲੇ ਦੁਆਲੇ ਦੇ ਪਿੰਡਾਂ ਦੇ ਹਨਾ, ਜਿਵੇਂ ਆਪਣੇ ਪਿੰਡ ਦੇ ਕੋਈ ਵੀ ਕਸਟਮਰ ਆਪਣੇ ਤੋਂ ਲਿਜਾ ਸਕਦੇ ਆ ਪੱਚੀ ਰੁਪਏ ਦੀ ਗੁੱਟੀ। ਤੇ ਤੁਸੀਂ ਆਪਣੇ ਫਾਦਰ ਸਾਹਿਬ ਨਾਲ ਗੱਲ ਕਰ ਲਿਓ, ਬਿਆਸੀ ਅੱਠ ਸੌ ਅਠਾਸੀ ਸੋਲਾਂ ਜ਼ੀਰੋ ਚੌਂਤੀ ਡੈਡੀ ਦਾ ਨੰਬਰ ਆ। ਕਈ ਵਾਰੀ ਮੇਰਾ ਨੰਬਰ ਹਨਾ ਬੰਦ ਹੁੰਦਾ, ਜਾਂ ਮੈਂ ਲੁਧਿਆਣੇ ਗਿਆ ਹੁੰਦਾ ਜਾਂ ਬਾਹਰ ਅੰਦਰ ਗਿਆ ਹੁੰਦਾ, ਕਈ ਵਾਰੀ ਫੋਨ।